ਸਾਧਵੀ ਦੇਵਾ ਠਾਕੁਰ ਵੱਲੋਂ ਡਾਂਡਾ ਨਿਓਲੀ ਵਾਲੇ ਨੂੰ ਖੁੱਲ੍ਹਾ ਚੈਲੰਜ। ਕੀ ਕਿਸੇ ਗੀਤ ਦੀ ਇੱਕ ਲਾਈਨ ਧਾਰਮਿਕ ਆਸਥਾ ਨੂੰ ਠੇਸ ਪਹੁੰਚਾ ਸਕਦੀ ਹੈ? ਜਦੋਂ ਸੰਤ ਤੇ ਸਿੰਗਰ ਆਹਮਣੇ ਸਾਹਮਣੇ ਹੋ ਜਾਣ ਤਾਂ ਸੱਚ ਕਿੱਥੇ ਲੁਕਿਆ ਜਾਂਦਾ ਹੈ? ਆਓ ਜਾਣਦੇ ਹਾਂ ਇਹ ਪੂਰੇ ਮਾਮਲੇ ਦੀ ਅਸਲ ਕਹਾਣੀ। ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Bol Punjab ਉੱਤੇ, ਜਿੱਥੇ ਅਸੀਂ ਪੰਜਾਬ, ਹਰਿਆਣਾ ਅਤੇ ਦੇਸ਼ 'ਚ ਚੱਲ ਰਹੇ ਹਰ ਮੁੱਦੇ ਉੱਤੇ ਸੱਚੀ ਤੇ ਸੰਤੁਲਿਤ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਦੋਸਤੋ, ਅੱਜ ਅਸੀਂ ਗੱਲ ਕਰ ਰਹੇ ਹਾਂ ਇੱਕ ਐਸੇ ਵਿਵਾਦ ਦੀ ਜਿਸ ਨੇ ਸੋਸ਼ਲ ਮੀਡੀਆ ਤੋਂ ਲੈ ਕੇ ਧਾਰਮਿਕ ਮੰਚਾਂ ਤੱਕ ਹਲਚਲ ਮਚਾ ਦਿੱਤੀ ਹੈ। ਹਰਿਆਣਾ ਦੀ ਪ੍ਰਸਿੱਧ ਸਾਧਵੀ ਦੇਵਾ ਠਾਕੁਰ ਨੇ ਗਾਇਕ ਡਾਂਡਾ ਨਿਓਲੀ ਵਾਲੇ ਨੂੰ ਖੁੱਲ੍ਹਾ ਚੈਲੰਜ ਦਿੱਤਾ ਹੈ ਕਿ ਉਹ ਹਰਿਆਣਾ 'ਚ ਆ ਕੇ ਖੁੱਲ੍ਹਾ ਸ਼ੋਅ ਲਾ ਕੇ ਦਿਖਾਵਣ। ਇਸ ਵਿਵਾਦ ਦੀ ਜੜ੍ਹ ਬਣੀ ਹੈ ਡਾਂਡਾ ਨਿਓਲੀ ਵਾਲੇ ਦਾ ਨਵਾਂ ਗੀਤ Vomit on Paper, ਜਿਸ ਦੀ ਇੱਕ ਲਾਈਨ "ਭਗਵਾ ਰੰਗ ਜੇ ਮੇਰੇ ਰਾਮ ਨੇ ਨਾ ਪਹਿਰਿਆ ਹੁੰਦਾ, ਮੈਂ ਬਾਬੇ ਬੜੇ ਕੂਟਦਾ" ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਸਾਧਵੀ ਦੇਵਾ ਠਾਕੁਰ ਦਾ ਕਹਿਣਾ ਹੈ ਕਿ ਇਹ ਲਾਈਨ ਸਿੱਧੀ ਤਰ੍ਹਾਂ ਸੰਤ ਮਹਾਤਮਾ ਦੀ ਬੇਇੱਜ਼ਤੀ ਕਰਦੀ ਹੈ ਅਤੇ ਲੋਕਾਂ ਦੀ ਧਾਰਮਿਕ ਆਸਥਾ ਨੂੰ ਠੇਸ ਪਹੁੰਚਾਉਂਦੀ ਹੈ। ਡਾਂਡਾ ਨਿਓਲੀ ਵਾਲੇ ਦਾ ਕਹਿਣਾ ਹੈ ਕਿ ਕੁਝ ਲੋਕ ਧਾਰਮਿਕ ਆਸਥਾ ਨੂੰ ਠੇਸ ਪਹੁੰਚਾਉਂਦੇ ਹਨ ਅਤੇ ਬਾਬੇ ਬਣ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਹਨ ਅਤੇ ਖੁਦ ਪ੍ਰਾਈਵੇਟ ਜੈਟਾਂ 'ਚ ਘੁੰਮਦੇ ਹਨ ਤੇ ਆਲੀਸ਼ਾਨ ਬੰਗਲਿਆਂ 'ਚ ਆਪਣੀ ਜ਼ਿੰਦਗੀ ਗੁਜ਼ਾਰਦੇ ਹਨ। ਜਿਵੇਂ ਹੀ ਇਹ ਬਿਆਨ ਸਾਹਮਣੇ ਆਏ, ਵਿਵਾਦ ਹੋਰ ਭੜਕ ਗਿਆ। ਡਾਂਡਾ ਨਿਓਲੀ ਵਾਲੇ ਨੇ ਸਾਹਮਣੇ ਆ ਕੇ ਇਹਨਾਂ ਪਖੰਡਾਂ ਦਾ ਸੱਚ ਸਾਹਮਣੇ ਰੱਖਿਆ ਅਤੇ ਉਸ ਦਾ ਕਹਿਣਾ ਹੈ, ਮੈਂ ਕਿਸੇ ਸੰਤ ਜਾਂ ਆਸਥਾ ਨੂੰ ਠੇਸ ਨਹੀਂ ਪਹੁੰਚਾਉਂਦਾ, ਬਲਕਿ ਉਹ ਸਮਾਜ 'ਚ ਫੈਲੀ ਪਖੰਡਤਾ ਦੀ ਸੋਚ ਨੂੰ ਸਵਾਲ ਕਰ ਰਿਹਾ ਹੈ। ਡਾਂਡਾ ਨਿਓਲੀ ਵਾਲੇ ਦਾ ਕਹਿਣਾ ਹੈ, ਕਲਾ ਤੇ ਅਭਿਵਿਅਕਤੀ ਦੀ ਆਜ਼ਾਦੀ ਹੋਣੀ ਚਾਹੀਦੀ ਹੈ, ਪਰ ਉਸ ਨੂੰ ਜਾਣਬੁੱਝ ਕੇ ਧਾਰਮਿਕ ਰੰਗ ਦੇ ਕੇ ਵਿਵਾਦ ਬਣਾਇਆ ਜਾ ਰਿਹਾ ਹੈ। ਦੋਸਤੋ, ਅੱਜ ਦਾ ਸਵਾਲ ਇਹ ਹੈ ਕਿ ਕਲਾਕਾਰ ਨੂੰ ਆਪਣੀ ਗੱਲ ਕਹਿਣ ਦੀ ਪੂਰੀ ਆਜ਼ਾਦੀ ਹੋਣੀ ਚਾਹੀਦੀ ਹੈ ਜਾਂ ਫਿਰ ਆਸਥਾ ਨਾਲ ਜੁੜੀਆਂ ਗੱਲਾਂ 'ਚ ਇੱਕ ਹੱਦ ਰੱਖਣੀ ਲਾਜ਼ਮੀ ਹੈ? ਇਹ ਫੈਸਲਾ ਤੁਹਾਡਾ ਹੈ। ਤੁਹਾਨੂੰ ਕੀ ਲੱਗਦਾ ਹੈ, ਇਹ ਵਿਵਾਦ 'ਚ ਕੌਣ ਸਹੀ ਹੈ ਅਤੇ ਕੌਣ ਗਲਤ? ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਕਰੋ ਅਤੇ ਸੱਚੀਆਂ ਖਬਰਾਂ ਲਈ Bol Punjab channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।